ਕਬੀਰ ਐਸਾ ਕੋ ਨਹੀਂ ਮੰਦਰ ਦੇਹ ਜਰਾਏ, ਪਾਂਚੋ ਲਰਕੇ ਮਾਰ ਕੈ ਰਹੋ RAM ਲਿਵ ਲਾਏ। ਮੰਦਰ ਦਾ ਅਰਥ ਹੈ ਸਰੀਰ। ਗੁਰਬਾਣੀ ਦੇ ਵਿੱਚ ਮਨੁੱਖਾ ਦੇਹੀ ਦੇ ਲਈ ਬਹੁਤ ਸਾਰੇ ਪ੍ਰਤੀਕ ਵਰਤੇ ਗਏ ਹਨ। ਇਸ ਸਰੀਰ ਨੂੰ ਕੱਚਾ ਕਿਲ੍ਹਾ ਵੀ ਕਿਹਾ ਗਿਆ ਹੈ। ਇਸ ਸਰੀਰ ਨੂੰ ਤੀਰਥ ਵੀ ਕਿਹਾ ਗਿਆ ਹੈ। ਇਸ ਸਰੀਰ ਨੂੰ ਮਸਜਿਦ ਵੀ ਕਿਹਾ ਗਿਆ ਹੈ। ਦੇਹੀ ਮਸਜਿਦ ਮਨ ਮੌਲਾਨਾ, ਸਹਿਜ ਨਿਵਾਜ ਗੁਜ਼ਾਰੈ, ਜਾਂ ਹਰਮੰਦਰ ਇਹ ਸਰੀਰ ਹੈ। ਸਰੀਰ ਦੇ ਲਈ ਬਹੁਤ ਸਾਰੇ ਪ੍ਰਤੀਕ ਵਰਤੇ ਗਏ ਹਨ ਮਨੁੱਖ ਨੂੰ ਵੱਖ-ਵੱਖ ਪਹਿਲੂਆਂ ਤੋਂ ਸਮਝਾਉਣ ਦੇ ਲਈ। ਭਗਤ ਕਬੀਰ ਜੀ ਜ਼ਿਕਰ ਕਰ ਰਹੇ ਹਨ ਕਿ ਕੋਈ ਵਿਰਲਾ ਹੀ ਇਨਸਾਨ ਹੈ। ਕਬੀਰ ਐਸਾ ਕੋ ਨਹੀਂ ਮੰਦਰ ਦੇਹ ਜਰਾਏ, ਜੋ ਆਪਣੇ ਸਰੀਰ ਰੂਪੀ ਮੰਦਰ ਨੂੰ ਸਾੜ ਦਿੰਦਾ ਹੈ। ਹੁਣ ਮੰਦਰ ਨੂੰ ਸਾੜਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਇਸ ਦੇਹੀ ਨੂੰ, ਸਰੀਰ ਨੂੰ ਅੱਗ ਲਾ ਕੇ ਫੂਕ ਦੇਣਾ। ਇਹਦਾ ਮਤਲਬ ਹੈ ਦੇਹ ਅਧਿਆਸ, ਕਿ ਜੋ ਸਾਡਾ ਸਰੀਰ ਹੈ, ਜਿਹੜੇ ਇਹ ਵਿਸ਼ੇ ਵਿਕਾਰਾਂ ਨੂੰ ਭੋਗਣਾ ਚਾਹੁੰਦਾ ਹੈ, ਵਾਸ਼ਨਾਵਾਂ ਦੇ ਵਿੱਚ ਖਚਤ ਪਿਆ ਹੋਇਆ ਹੈ, ਉਸ ਪਾਸੇ ਤੋਂ ਆਪਣੇ ਆਪ ਨੂੰ ਮੁਕਤ ਕਰ ਲੈਣਾ। ਕਬੀਰ ਐਸਾ ਕੋ ਨਹੀਂ ਮੰਦਰ ਦੇਹ ਜਰਾਏ। ਕੋਈ ਵਿਰਲਾ ਹੀ ਇਨਸਾਨ ਹੁੰਦਾ ਹੈ ਜਿਹੜਾ ਆਪਣੇ ਆਪ ਨੂੰ ਮੁਕਤ ਕਰ ਲੈਂਦਾ ਹੈ ਵਿਸ਼ੇ ਵਿਕਾਰਾਂ ਵਾਲੇ ਪੱਖ ਤੋਂ, ਵਾਸ਼ਨਾਵਾਂ ਵਾਲੇ ਪੱਖ ਤੋਂ। ਤੇ ਜਦੋਂ ਤੱਕ ਮਨੁੱਖ ਆਪਣੇ ਆਪ ਨੂੰ ਵਿਸ਼ੇ ਵਿਕਾਰਾਂ ਵਾਲੇ ਪੱਖ ਤੋਂ ਮੁਕਤ ਨਹੀਂ ਕਰੇਗਾ, ਉਦੋਂ ਤੱਕ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਵਿੱਚੋਂ ਰਸ ਨਹੀਂ ਆ ਸਕਦਾ। ਉਹ ਜੋ ਸੂਖਮ ਆਨੰਦ ਹੈ, ਉਹ ਮਨੁੱਖ ਨੂੰ ਨਹੀਂ ਪ੍ਰਾਪਤ ਹੋਵੇਗਾ। ਆਪਾਂ ਇਸ ਨੂੰ ਇਸ ਤਰੀਕੇ ਨਾਲ ਸਮਝ ਸਕਦੇ ਹਾਂ, ਜਦੋਂ ਕਿਤੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਦੀ ਗੱਲ ਆਉਂਦੀ ਹੈ, ਕੁਝ ਕੁ ਸਮੇਂ ਬਾਅਦ ਮਨੁੱਖ ਦਾ ਮਨ ਹੈ ਜਿਹੜਾ ਉਹ ਉਚਾਹਟ ਹੋ ਜਾਂਦਾ। ਮਨੁੱਖ ਦਾ ਮਨ ਸਹਿਮਤ ਨਹੀਂ ਹੁੰਦਾ ਅਕਾਲ ਪੁਰਖ ਦੀ ਸਿਫਤ ਸਲਾਹ ਕਰਨ ਦੇ ਲਈ। ਇਹਦਾ ਮਤਲਬ ਕੀ ਹੈ ਕਿ ਮਨੁੱਖ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦੇ ਵਿੱਚੋਂ, ਸਿਫਤ ਸਲਾਹ ਦੇ ਵਿੱਚੋਂ ਸਵਾਦ ਨਹੀਂ ਆ ਰਿਹਾ, ਰਸ ਨਹੀਂ ਆ ਰਿਹਾ। ਜਿਹੜੇ ਕੰਮਾਂ ਦੇ ਵਿੱਚੋਂ ਰਸ ਆਉਂਦਾ ਹੈ, ਸਵਾਦ ਆਉਂਦਾ ਹੈ, ਮਨੁੱਖ ਉਹ ਕੰਮ ਬੜੇ ਚਾਅ ਦੇ ਨਾਲ ਕਰਦਾ ਤੇ ਘੰਟੇ ਬੱਧੀ ਕਰੀ ਜਾਂਦਾ। ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਦੇ ਵਿੱਚੋਂ ਰਸ ਨਹੀਂ ਆਇਆ, ਇਹਦਾ ਮਤਲਬ ਹੈ ਕਿ ਜੋ ਮਨ ਹੈ ਉਹ ਵਿਸ਼ੇ ਵਿਕਾਰਾਂ ਦੇ ਵਿੱਚ ਖਚਤ ਹੈ। ਜੋ ਦੁਨਿਆਵੀ ਗੱਲਾਂ ਹਨ, ਉਹਨਾਂ ਦੇ ਵਿੱਚੋਂ ਮਨ ਰਸ ਪ੍ਰਾਪਤ ਕਰ ਰਹੇ ਹੈ। ਆਪਾਂ ਵੇਖ ਸਕਦੇ ਹਾਂ ਨਾ, ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ ਹੋਵੇ, ਬੰਦਾ ਅੱਕ ਜਾਂਦਾ, ਥੱਕ ਜਾਂਦਾ। ਕਈ ਵਾਰੀ ਤਾਂ 5-7 ਮਿੰਟ ਬੈਠਣੇ ਹੀ ਗੁਰੂ ਦੇ ਦਰਬਾਰ ਦੇ ਵਿੱਚ ਬੰਦੇ ਦੇ ਲਈ ਔਖੇ ਹੋ ਜਾਂਦੇ। ਤੇ ਦੂਸਰੇ ਪੱਖ ਤੋਂ ਇਸ ਗੱਲ ਨੂੰ ਵਿਚਾਰੀਏ, ਜੇਕਰ ਬੰਦੇ ਨੇ ਦੁਨਿਆਵੀ ਗੱਲਾਂ ਕਰਨੀਆਂ ਹੋਣ ਤੇ ਬੰਦਾ ਕਈ ਵਾਰੀ ਘੰਟੇ ਬੱਧੀ ਖੜਾ ਰਹਿੰਦਾ ਗੱਲਾਂ ਕਰਦੇ ਆ। ਉਹਦਾ ਕਾਰਨ ਕੀ ਹੈ ਕਿ ਮਨੁੱਖ ਨੂੰ ਉਹ ਗੱਲਾਂ ਦੇ ਵਿੱਚੋਂ ਸਵਾਦ ਆ ਰਿਹਾ ਹੈ, ਰਸ ਆ ਰਿਹਾ ਹੈ। ਅਕਾਲ ਪੁਰਖ ਦੀ ਸਿਫਤ ਸਲਾਹ ਦੇ ਵਿੱਚੋਂ ਰਸ ਨਹੀਂ ਆ ਰਿਹਾ, ਸਵਾਦ ਨਹੀਂ ਆ ਰਿਹਾ। ਭਗਤ ਕਬੀਰ ਜੀ ਗੱਲ ਇਹੀ ਸਮਝਾ ਰਹੇ ਹੈ ਕਿ ਜਦੋਂ ਤੱਕ ਮਨੁੱਖ ਦੇਹ ਅਧਿਆਸ ਨਹੀਂ ਕਰੇਗਾ, ਭਾਵ ਆਪਣੇ ਆਪ ਨੂੰ ਵਿਸ਼ੇ ਵਿਕਾਰਾਂ ਵਾਲੇ ਪੱਖ ਤੋਂ ਮੁਕਤ ਨਹੀਂ ਕਰੇਗਾ, ਉਦੋਂ ਤੱਕ ਜੇਕਰ ਇਨਸਾਨ ਅਕਾਲ ਪੁਰਖ ਦੀ ਸਿਫਤ ਸਲਾਹ ਵੀ ਕਰੇਗਾ ਨਾ, ਉਹਨੂੰ ਸੂਖਮ ਆਨੰਦ ਦੀ ਪ੍ਰਾਪਤੀ ਨਹੀਂ ਹੋਣੀ, ਉਹਨੂੰ ਕੋਈ ਰਸ ਤੇ ਸਵਾਦ ਨਹੀਂ ਆਵੇਗਾ। ਕਿਉਂ? ਕਿਉਂਕਿ ਜੋ ਮਨ ਹੈ ਉਹ ਵਿਸ਼ੇ ਵਿਕਾਰਾਂ ਦੇ ਵਿੱਚੋਂ ਰਸ ਪ੍ਰਾਪਤ ਕਰ ਰਿਹਾ, ਸਵਾਦ ਪ੍ਰਾਪਤ ਕਰ ਰਿਹਾ। ਤੇ ਜਿਹੜੇ ਕੰਮ ਦੇ ਵਿੱਚੋਂ ਰਸ ਤੇ ਸਵਾਦ ਆਉਂਦਾ ਹੈ, ਮਨੁੱਖ ਉਸ ਕੰਮ ਨੂੰ ਘੰਟੇ ਬੱਧੀ ਕਰ ਸਕਦਾ ਹੈ ਤੇ ਮਨੁੱਖ ਦਾ ਉਹ ਕੰਮ ਕਰਨ ਦੇ ਵਿੱਚ ਇੰਟਰਸਟ ਵੀ ਹੁੰਦਾ। ਪਰ ਜਿਹੜੇ ਕੰਮ ਦੇ ਵਿੱਚੋਂ ਰਸ ਨਹੀਂ ਆ ਰਿਹਾ, ਸਵਾਦ ਨਹੀਂ ਆ ਰਿਹਾ, ਮਨੁੱਖ ਦੇ ਲਈ ਉਹ ਕੰਮ ਕਰਨਾ ਬੋਰਿੰਗ ਹੋ ਜਾਂਦਾ ਹੈ, ਮਨੁੱਖ ਕਰਨਾ ਨਹੀਂ ਚਾਹੁੰਦਾ।
ਹੁਣ ਜੇਕਰ ਆਪਣੇ ਆਪ ਨੂੰ ਮਨੁੱਖ ਨੇ ਮੁਕਤ ਕਰਨਾ ਹੈ ਵਿਕਾਰਾਂ ਵਾਲੇ ਪੱਖ ਤੋਂ, ਤੇ ਉਸ ਦੇ ਲਈ ਅਭਿਆਸ ਕਰਨਾ ਪਵੇਗਾ, ਤੇ ਅਭਿਆਸ ਕਰਨਾ ਹੀ ਔਖਾ ਹੈ। ਅਭਿਆਸ ਕਰਨਾ ਔਖਾ ਹੈ। ਤੇ ਅਭਿਆਸ ਹੋਵੇਗਾ ਕਿਸ ਤਰ੍ਹਾਂ? ਜਿਵੇਂ ਇੱਕ ਦੁਕਾਨਦਾਰ ਹੈ, ਦੁਕਾਨਦਾਰ ਸਵੇਰ ਵੇਲੇ ਆਪਣੀ ਦੁਕਾਨ ਤੇ ਜਾਂਦਾ ਹੈ, ਸਾਰਾ ਦਿਨ ਸੌਦਾ ਪੱਤਾ ਵੇਚਦਾ ਹੈ ਤੇ ਸ਼ਾਮ ਨੂੰ ਬੈਠ ਕੇ ਉਹ ਹਿਸਾਬ ਕਰਦਾ ਕਿ ਕਿੰਨਾ ਸੌਦਾ ਵੇਚ ਦਿੱਤਾ, ਕਿੰਨੇ ਦਾ ਵਿਕ ਗਿਆ, ਕਿੰਨਾ ਮੈਨੂੰ ਮੁਨਾਫਾ ਹੋ ਗਿਆ, ਜਾਂ ਕਿਤੇ ਮੈਨੂੰ ਘਾਟਾ ਤਾਂ ਨਹੀਂ ਪੈ ਗਿਆ। ਤੇ ਉਹ ਮਨੁੱਖ ਇਸ ਤਰ੍ਹਾਂ ਹਿਸਾਬ ਕਰਕੇ ਹਰ ਰੋਜ਼ ਅਗਲੇ ਦਿਨ ਲਈ ਤਿਆਰ ਹੁੰਦਾ ਵੀ ਕੱਲ੍ਹ ਤੋਂ ਇਦੂੰ ਵਧੀਆ ਕਰਨਾ, ਇਦੂੰ ਵਧੀਆ ਵਪਾਰ ਕਰਨਾ, ਚੰਗੀ ਤਰ੍ਹਾਂ ਜੋ ਅੱਜ ਗਲਤੀਆਂ ਹੋਈਆਂ ਕੱਲ੍ਹ ਨੂੰ ਉਹ ਹੋਣ ਨਹੀਂ ਦੇਣੀਆਂ ਦੁਕਾਨ ਤੇ। ਇਸੇ ਤਰ੍ਹਾਂ ਮਨੁੱਖ ਜੋ ਕੁਝ ਸੁਣਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਅਤੇ ਜੋ ਕੁਝ ਬੋਲਦਾ ਹੈ ਤੇ ਜੋ ਕੁਝ ਵੇਖਦਾ ਹੈ, ਜੇਕਰ ਮਨੁੱਖ ਇਸ ਦਾ ਹਿਸਾਬ ਲਾਵੇ ਕਿ ਮੈਂ ਅੱਜ ਬੋਲਿਆ ਜ਼ਰੂਰ ਹਾਂ, ਪਰ ਕਿੰਨਾ ਚੰਗਾ ਬੋਲਿਆ ਤੇ ਕਿੰਨਾ ਮੰਦਾ ਬੋਲਿਆ। ਅੱਜ ਮੈਂ ਵੇਖਿਆ ਜ਼ਰੂਰ ਹੈ, ਸਾਰਾ ਦਿਨ ਹੀ ਵੇਖੀ ਗਿਆ, ਪਰ ਕਿੰਨਾ ਚੰਗਾ ਵੇਖਿਆ ਤੇ ਕਿੰਨਾ ਮਾੜਾ ਵੇਖਿਆ। ਸੁਣਿਆ ਜ਼ਰੂਰ ਹੈ ਸਾਰਾ ਦਿਨ ਲੋਕਾਂ ਨੂੰ, ਪਰ ਕਿੰਨਾ ਕੁ ਮੈਂ ਚੰਗਾ ਸੁਣ ਲਿਆ, ਕਿੰਨਾ ਕੁ ਮਾੜਾ ਸੁਣ ਲਿਆ। ਜੇਕਰ ਇਹ ਹਿਸਾਬ ਕਿਤਾਬ ਲਾ ਕੇ ਜੋ ਕੁਝ ਨੈਗੇਟਿਵ ਹੈ, ਮਾੜਾ ਹੈ, ਉਸ ਨੂੰ ਛੱਡਦਾ ਤੁਰਿਆ ਜਾਵੇ, ਆਪਣੇ ਮਾੜੇ ਕਰਮਾਂ ਦਾ ਤਿਆਗ ਕਰਦਾ ਜਾਵੇ, ਗੁਰੂ ਸਾਹਿਬਾਨ ਕਹਿੰਦੇ ਉਹ ਮਨੁੱਖ ਆਪਣੇ ਮਨ ਨੂੰ, ਆਪਣੇ ਜੀਵਨ ਨੂੰ, ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਪਵਿੱਤਰ ਤੇ ਸਾਫ਼ ਪਾਕ ਕਰ ਲਵੇਗਾ, ਜਿਸ ਤਰ੍ਹਾਂ ਇੱਕ ਇਨਸਾਨ ਸ਼ੀਸ਼ੇ ਦੇ ਕੋਲ ਖਲੋ ਕੇ ਆਪਣੇ ਚਿਹਰੇ ਨੂੰ ਸਾਫ਼ ਕਰ ਲੈਂਦਾ। ਇਸ ਨੂੰ ਕਿਹਾ ਜਾਂਦਾ ਅਭਿਆਸ ਕਰਨਾ। ਤੇ ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਐਸਾ ਕੋ ਨਹੀਂ, ਇਹੋ ਜਿਹਾ ਕੋਈ ਵਿਰਲਾ ਹੀ ਇਨਸਾਨ ਹੁੰਦਾ ਜਿਹੜਾ ਇਸ ਤਰ੍ਹਾਂ ਦਾ ਅਭਿਆਸ ਕਰਦਾ ਆਪਣੇ ਜੀਵਨ ਦੇ ਵਿੱਚ। ਮੰਦਰ ਦੇਹ ਜਰਾਏ ਦਾ ਅਰਥ ਕੀ ਹੈ ਕਿ ਆਪਣੇ ਸਰੀਰ ਨੂੰ ਵਾਸ਼ਨਾਵਾਂ ਵੱਲੋਂ, ਵਿਕਾਰਾਂ ਦੇ ਵੱਲੋਂ ਮੁਕਤ ਕਰ ਲੈਣਾ।
ਪਾਂਚੋ ਲਰਕੇ ਜਾਰ ਕੈ, ਪਾਂਚੋ ਲਰਕੇ ਜਾਰ ਕੈ, ਭਾਵ ਮਾਇਆ ਦੇ ਪੰਜ ਪੁੱਤਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਨੂੰ ਕੰਟਰੋਲ ਦੇ ਵਿੱਚ ਕਰਕੇ ਰੱਖੇ, ਇਹਨਾਂ ਦਾ ਬੈਲੈਂਸ ਬਣਾ ਕੇ ਰੱਖੇ। ਪਾਂਚੋ ਲਰਕੇ ਜਾਰ ਕੈ ਰਹੈ RAM ਲਿਉ ਲਾਏ। ਲਿਉ ਦਾ ਅਰਥ ਹੁੰਦਾ ਲਿਵ ਜੋੜ ਲੈਣੀ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦੇ ਵਿੱਚ, ਸਿਫਤ ਸਲਾਹ ਦੇ ਵਿੱਚ।